ਗੁਰਮੀਤ, ਤੂੰ ਮੇਰੇ ਹੁੰਦਿਆਂ ਵੀ ਨਹੀਂ ਟਾਲਣ ਡਈ, ਵੇਖ ਲਾ। ਤੇ ਚੁੱਪ ਕਰਕੇ ਨਾ ਚਾਹ ਚੁੱਕ ਕੇ ਮਾਤਾ ਦੇ ਹੱਥ 'ਚ ਫੜਾ ਦੇ, ਨਹੀਂ ਤੇ ਇਹ ਨਾ ਹੋਵੇ ਕਿ ਭਰਜਾਈ ਨੇ ਤੇਰੇ ਘੱਟ ਛੱਡੀਆਂ ਵਾ, ਮੈਂ ਤੇਰੇ ਵੱਧ ਛੱਡ ਦੇਵਾਂ ਕਿਤੇ। ਵੇਂਦੀ ਕਿੱਡੀ ਔਖੀ ਆ, ਜਿੱਦਾਂ ਇਹਨੇ ਖਾ ਜਾਣਾ ਹੁੰਦਾ ਵਾ ਮੈਨੂੰ।
ਵੇ ਪੁੱਤ, ਕਾਹਨੂੰ ਖਿੱਚਦਾ ਵਾਂ? ਚਾਹ ਦਾ ਕੀ, ਮੈਂ ਆਪੇ ਫੜ ਲੈਣੀ ਸੀ।
ਉਹ ਮੰਮੀ, ਚਾਹ ਦੀ ਤੇ ਕੋਈ ਗੱਲ ਨਹੀਂ ਗੀ, ਕੋਈ ਬੰਦੇ ਦੀ ਇੱਜ਼ਤ ਕਰਨੀ ਵੀ ਆਉਣੀ ਚਾਹੀਦੀ ਹੈ ਨਾ ਇਹਨਾਂ ਨੂੰ।
ਇਹ ਵੇਖ ਲਾ ਪੁੱਤ, ਦੋ ਦੋ ਨੌਵਾਂ ਹੋਣ ਦੇ ਬਾਵਜੂਦ ਵੀ ਮੇਰਾ ਆਹ ਹਾਲ ਵਾ। ਇਹ ਤੇ ਵੇਖ ਲਾ, ਤੁਹਾਡੇ ਹੁੰਦਿਆਂ ਨਹੀਂ ਟਲਦੀਆਂ, ਤੇ ਤੂੰ ਇਹ ਸੋਚ ਵੀ ਮਗਰੋਂ ਇਹ ਮੇਰਾ ਕੀ ਹਾਲ ਕਰਦੀਆਂ ਹੋਣਗੀਆਂ।
ਤੇ ਤਦੇ ਤੇ ਤੁਹਾਨੂੰ ਕਹਿੰਦਾ ਨਾ, ਜਦੋਂ ਘਰ 'ਚ ਕੋਈ ਗੱਲ ਹੁੰਦੀ ਹੈ ਨਾ ਤੇ ਦੱਸਣਾ ਜ਼ਰੂਰੀ ਹੁੰਦਾ ਵਾ।
ਕੋਈ ਗੱਲ ਨਹੀਂ ਸਿੰਦੇ, ਤੂੰ ਐਵੇਂ ਗੁੱਸੇ ਨਾ ਹੋ। ਪਤਾ ਨਹੀਂ ਸਾਨੂੰ ਤੇ ਆਪ ਨਹੀਂ ਇਹਦੀ ਸਮਝ ਲੱਗਦੀ ਵੀ ਇਹਨੂੰ ਇੰਨੀ ਪੁੱਠੀ ਮੱਤ ਦਿੰਦਾ ਕੌਣ ਵਾ। ਇਹ ਹਰ ਇੱਕ ਗੱਲ ਦੇ ਵਿੱਚ ਨਾ ਘਰਦਿਆਂ ਦੇ ਨਾਲ ਸਰੀਕੇ, ਕਦੀ ਉਹ ਗੱਲ ਕੰਮ ਧੰਦੇ ਤੋਂ ਸਰੀਕੇ ਕਰਨ ਲੱਗ ਪੈਂਦੀ ਆ, ਕਦੀ ਉਹ ਗੱਲ ਵੀ ਆ ਚਾਹ ਪਾਣੀ ਤੋਂ ਸਰੀਕੇ, ਨਿਆਣਿਆਂ ਨਾਲ ਇੱਥੋਂ ਤੱਕ ਸਰੀਕੇ ਕਰਦੀ ਆ। ਪਰ ਇੱਕ ਗੱਲ ਹੈਗੀ ਆ, ਤੂੰ ਬਹੁਤਾ ਰੌਲਾ ਨਾ ਪਾ, ਮੁੜ ਕੇ ਕਹਿਣਾ ਵਾ ਹਨੀ ਇਹਨਾਂ ਨੇ ਕੰਨ ਭਰੇ ਆ ਸਿੰਦੇ ਦੇ।
ਉਹ ਨਹੀਂ ਭਰਜਾਈ, ਕੰਨ ਤੁਸੀਂ ਕੀ ਭਰਨੇ, ਮੈਂ ਕਿਹੜਾ ਬੱਚਾ ਵਾਂ? ਹੁਣ ਮੇਰੇ ਸਾਹਮਣੇ ਵੇਖ ਲੈ ਕੀ ਕਰਨ ਡਈ ਆ, ਵੀ ਤੂੰ ਮੈਨੂੰ ਚਾਹ ਫੜਾਈ ਆ ਤੇ ਮਾਂ ਨੂੰ ਵੀ ਉਹਦੇ ਹੱਥ 'ਚ ਫੜਾ ਦੇ, ਕਿੰਨਾ ਕੁ ਭਾਰਾ ਚੱਲਿਆ ਵਾ।
ਤੇ ਚੱਲ ਕੋਈ ਗੱਲ ਨਹੀਂ, ਜੇ ਨਹੀਂ ਹੱਥ 'ਚ ਫੜਾਈ ਤੇ ਕਿੰਨਾ ਕੁ ਜ਼ੋਰ ਆ ਚੱਲਿਆ ਹੈਗਾ, ਮੰਮੀ ਨੇ ਆਪੇ ਫੜ ਕੇ ਪੀ ਲੈਣੀ। ਤੂੰ ਵੀ ਨਿੱਕੀ ਜਿਹੀ ਗੱਲ ਦਾ ਇਸ਼ੂ ਬਣਾ ਲੈਣਾ ਵਾ।
ਉਹ ਭਰਜਾਈ, ਏਦਾਂ ਹੀ ਫਿਰ ਉਹਦਾ ਮਨ ਵੱਧਦਾ ਜਾਂਦਾ ਵਾ। ਜੇ ਫਿਰ ਮੈਂ ਨਾ ਕੁਝ ਆਖਿਆ, ਫਿਰ ਤੁਸੀਂ ਕਹਿਣਾ ਵਾ ਉਹਨੂੰ ਕਹਿੰਦਾ ਕੁਝ ਨਹੀਂਗਾ, ਦਬਕਾ ਵੀ ਨਹੀਂ ਮਾਰਦਾ ਕਿਤੇ।
ਉਹ ਰਹਿਣ ਦੇ, ਰਹਿਣ ਦੇ, ਤੈਨੂੰ ਨਹੀਂ ਲੋੜ ਦਬਕਾ ਮਾਰਨ ਦੀ। ਹੁਣ ਮੈਂ ਉਹਨੂੰ ਸੂਤ ਕਰਨ ਜਾਣਦੀ ਆ, ਬਥੇਰਾ ਝਾੜੂ ਫਿਰ ਗਿਆ ਉਹਦੇ ਦੁਆਲੇ, ਪਰ ਪਤਾ ਨਹੀਂ ਮੱਤ ਨਹੀਂ ਆਉਂਦੀ।
ਪਰ ਤੁਹਾਨੂੰ ਖੁੱਲੀ ਛੁੱਟੀ ਓ, ਮੇਰੇ ਵੱਲੋਂ ਤੁਹਾਨੂੰ ਕੋਈ ਨਹੀਂ ਆਉਂਦਾ ਲਾਮਾ। ਜੇ ਕਰਦੀ ਆ ਖਰਾਬੀ ਨਾ ਤੇ ਢਾਹ ਲਓ ਇਹਨੂੰ ਉਸੇ ਵੇਲੇ ਹੀ।
ਨਹੀਂ ਭਰਾ, ਹੁਣ ਨਹੀਂ ਕੁੱਟਣਾ, ਅੱਗੇ ਹੀ ਕੁੱਟ ਲਿਆ ਵਾ, ਕੰਨਾਂ ਨੂੰ ਹੱਥ ਲਾਤੇ ਆ ਉਹਦੇ। ਉਹ ਤੇ ਅਗਲੀ ਜਾਂਦੀ ਮੈਂ ਥਾਣੇ ਜਾਣਾ, ਤੁਹਾਡੇ ਤੇ ਪਰਚਾ ਦਵਾਉਣਾ ਵਾ, ਤੇ ਮੈਨੂੰ ਤਾਂ ਮੁੜ ਕੇ ਜੇਲ੍ਹ 'ਚ ਮੇਰੀ ਕਹਿੰਦੇ ਜ਼ਮਾਨਤ ਕਰਾਉਣ ਵੀ ਨਹੀਂ ਜਾਣਾ।
ਉਹ ਜਾ, ਇੱਕ ਤਾਂ ਤੁਸੀਂ ਡਰ ਝੱਟ ਹੀ ਜਾਂਦੀਆਂ ਵਾ, ਥਾਣੇ ਕਿਤੇ ਇਹਨੇ ਕੱਲੀ ਨੇ ਚੱਲ ਜਾਣਾ। ਇੱਥੇ ਹੀ ਆ ਮਹੀਨਾ, ਮੈਂ ਵੇਖਦਾ ਭਲਾ ਕਿੱਥੇ ਜਾਂਦੀ ਆ ਇਹ।
ਚੱਲ ਵੇ, ਐਵੇਂ ਨਾ ਇੰਨਾ ਖਿਜਿਆ ਕਰ। ਸਿਆਣੇ ਆਂਦੇ ਹੁੰਦੇ ਆ ਨਾ, ਨੌ ਸੱਸ ਲੜੀਆਂ ਤੇ ਇੱਕੇ ਚੌਂਕੇ ਚੜੀਆਂ। ਇੱਥੇ ਤੇ ਇਹੋ ਕੁਝ ਰਹਿਣਾ ਵਾ, ਤੇ ਤੂੰ ਚਾਰ ਦਿਨ ਆਇਆ ਵਾ ਤੇ ਤੂੰ ਚੰਗੇ ਕੱਢ।
ਤੇ ਚੱਲ ਮੰਮੀ, ਫਿਰ ਜਿੱਦਾਂ ਹੁੰਦਾ ਨਾ ਤੁਹਾਡੇ ਕੋਲ ਉਦਾਂ ਕਰੀ ਜਾਓ, ਫਿਰ ਮੈਨੂੰ ਨਾ ਆਖਿਆ ਕਰੋ ਮਾੜੀ ਚੰਗੀ ਗੱਲ ਕੋਈ ਵੀ, ਤੇ ਜਿੱਦਾਂ ਤੁਹਾਡਾ ਰੁੱਖ ਲੱਗਦਾ ਨਾ ਕਰੋ ਫਿਰ ਹੁਣ।
ਮੁੰਡਾ ਵੀ ਪੰਮੋ ਇਹਦੇ ਹੱਥੋਂ ਨਾ ਤੰਗ ਆਇਆ ਵਾ, ਇੰਨਾ ਇਹ ਕਲੇਸ਼ ਰੱਖਦੀ ਆ ਘਰ ਦੇ ਵਿੱਚ।
ਚੱਲ ਮੰਮੀ, ਕੋਈ ਗੱਲ ਨਹੀਂ। ਫੋਨ ਆਉਣ ਡਿਆ ਮੰਮੀ ਕਿਸੇ ਦਾ।
ਵੇਖੀਏ ਕਿਹਦਾ ਵਾ।
ਚੱਲ ਮੈਂ ਵੇਹਨੀ ਆ, ਤੁਸੀਂ ਪੀ ਲਓ ਨਹੀਂ ਤੇ ਚਾਹ।
ਆ ਵੇਖ ਭਲਾ ਕਿਹਦਾ।
ਮੰਮੀ, ਦੀਦੀ ਦਾ ਫੋਨ ਆਉਣ ਡਿਆ।
ਲਿਆ ਵੇਖਾਂ।
ਚੁੱਕਤਾ ਮੈਂ।
ਹੈਲੋ।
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 ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ ਆ। ਹੋਰ ਤੁਸੀਂ ਸੁਣਾਓ, ਕਿੱਦਾਂ, ਠੀਕ ਠਾਕ ਜੀ?
ਹਾਂ, ਵਧੀਆ ਵਧੀਆ ਪੁੱਤ, ਆਪਣਾ ਵੀ।
ਕੀ ਕਰਨ ਡੇ?
ਕੁਛ ਨਹੀਂ ਪੁੱਤ, ਚਾਹ ਪੀਣ ਡਈ ਆਂ, ਆ ਜਾ ਤੂੰ ਵੀ ਚਾਹ ਪੀ ਲਾ ਘੁੱਟ।
ਮੈਂ ਕੀ ਆਉਣਾ, ਤੁਹਾਨੂੰ ਤਾਂ ਪਤਾ ਹੀ ਆ, ਮੇਰੀ ਤੇ ਸਾਰੀ ਦਿਹਾੜੀ ਸੋਚ ਕੇ ਲੰਘ ਜਾਂਦੀ ਆ।
ਕਿਉਂ ਪੁੱਤ, ਕੀ ਸੋਚਦੀ ਰਹਿੰਦੀ ਤੂੰ ਸਾਰਾ ਦਿਨ?
ਮੰਮੀ, ਤੁਹਾਨੂੰ ਤੇ ਪਤਾ ਵਾ, ਕੱਲੀ ਹੈਗੀ ਆ, ਵੱਢ ਵੱਢ ਖਾਂਦਾ ਘਰ ਵੀ, ਕੀ ਕਰਾਂ ਵੀ।
ਉਹ ਤੇ ਪੁੱਤ ਮੈਂ ਤੇਰੀ ਗੱਲ ਮੰਨਦੀ ਆ, ਪਰ ਹੁਣ ਕੀ ਕਰ ਲੈਣਾ ਵਾ?
ਮੰਮੀ, ਕਰਨਾ ਕੀ ਆ, ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ।
ਪੁੱਤ, ਘਰ ਝੱਕਦੀ ਕਿਹੜੀ ਗੱਲੋਂ ਵਾ? ਜੇ ਤੂੰ ਮਾਂ ਨਾਲ ਸਲਾਹ ਨਹੀਂ ਕਰਨੀ ਤੇ ਫਿਰ ਤੂੰ ਹੋਰ ਕਿਹਦੇ ਨਾਲ ਕਰਨੀ ਆ?
ਮੰਮੀ, ਮੇਰਾ ਦਿਲ ਕਰਨ ਡਿਆ ਵਾ ਕਿ ਮੈਂ ਨਾ ਇੱਕ ਬੱਚਾ ਨਾ ਗੋਦ ਲੈ ਲਾਂ ਵੀ।
ਤੇ ਕੋਈ ਨਹੀਂ ਪੁੱਤ, ਲੈ ਲਾ ਲੈ ਲੈ, ਪਰ ਨਾ ਸੋਚ ਸਮਝ ਕੇ ਜਿਹੜਾ ਵੀ ਕਦਮ ਪੁੱਟਣਾ ਸੋਚ ਸਮਝ ਕੇ ਪੁੱਟੀ, ਉਹ ਜ਼ਿੰਦਗੀ ਦਾ ਸਵਾਲ ਵਾ।
ਤੁਹਾਨੂੰ ਤੇ ਪਤਾ ਹੀ ਆ, ਤੁਹਾਨੂੰ ਤੇ ਪਤਾ ਹੀ ਆ ਵੀ ਇੰਨੀ ਜ਼ਮੀਨ ਜਾਇਦਾਦ ਆ ਤੇ ਕਿਹਦੇ ਕੰਮ ਆਊਗੀ। ਨਾਲੇ ਮੇਰੇ ਬੁਢਾਪੇ ਦਾ ਵੀ ਕੋਈ ਸਹਾਰਾ ਤਾਂ ਮੈਂ ਹੁਣ ਵੇਖਣਾ ਹੀ ਆ। ਅੱਗੇ ਤਾਂ ਅਸੀਂ ਦੋਵੇਂ ਜੀ ਹੈਗੇ ਸੀ ਤੇ ਹੁਣ ਮੈਨੂੰ ਇਹ ਹੁੰਦਾ ਵਾ ਕਿ ਮੇਰਾ ਕੋਈ ਸਹਾਰਾ ਵੀ ਹੋਵੇ ਵੀ।
ਨਹੀਂ ਨਹੀਂ, ਉਹ ਤੇ ਪੁੱਤ ਜ਼ਰੂਰੀ ਆ, ਕੋਈ ਗੱਲ ਨਹੀਂ, ਤੂੰ ਜਿੱਦਾਂ ਕਰੇਂਗੀ ਉਹ ਤੇਰੇ ਨਾਲ ਵਾ ਅਸੀਂ।
ਉਹੀ ਤੇ ਮੰਮੀ, ਮੇਰੇ ਸਾਰੀ ਦਿਹਾੜੀ ਸੋਚ ਸੋਚ ਕੇ ਇਹੋ ਲੰਘਦੀ ਰਹਿੰਦੀ ਆ ਕਿ ਕੋਈ ਬੱਚਾ ਲੈ ਲਾਂ ਗੋਦ।
ਪੁੱਤ, ਬੱਚਾ ਲੈ ਲਵੀਂ, ਪਰ ਨਾ ਸੋਚ ਸਮਝ ਕੇ, ਜਾਂ ਤਾਂ ਕਿਸੇ ਰਿਸ਼ਤੇਦਾਰ ਕੋਲ ਲੈ ਲਈ ਤੇ ਸਭ ਤੋਂ ਵਧੀਆ ਵਾ, ਤੇ ਜੇ ਨਾ ਰਿਸ਼ਤੇਦਾਰ ਤੋਂ ਮਿਲੇ ਤੇ ਫਿਰ ਆਸ਼ਰਮ ਚ ਮਿਲ ਜਾਂਦਾ ਵਾ, ਪਰ ਜਿਹੜਾ ਵੀ ਕੰਮ ਕਰਨਾ ਸੋਚ ਸਮਝ ਕੇ ਕਰੀ।
ਹਾਂਜੀ, ਉਹੀ ਤੇ ਮੈਂ ਸੋਚਣ ਡਈ ਆ ਕਿ ਚੱਲ ਕਿਸੇ ਰਿਸ਼ਤੇਦਾਰ ਕੋਲ ਮਿਲ ਜੇ ਤਾਂ ਸਭ ਤੋਂ ਵਧੀਆ ਵਾ। ਨਾਲੇ ਪਤਾ ਕੀ ਆ, ਰਿਸ਼ਤੇਦਾਰ ਦੀ ਵੀ ਪਹਿਚਾਣ ਹੁੰਦੀ ਹੈ ਵੀ ਕਿੱਦਾਂ ਦਾ, ਤੇ ਅੱਗੇ ਬੱਚਾ ਵੀ ਉਹੋ ਜਿਹਾ ਹੀ ਹੋਊਗਾ, ਵਧੀਆ ਹੀ, ਜਿਹੜਾ ਮੈਨੂੰ ਸਾਂਭ ਸਕੇ ਵੀ।
ਬਸ ਬਸ। ਆਹ ਇਹ ਤੇ ਹੈ ਵਾ, ਚਲੋ ਫਿਰ ਵੀ ਆਪਣਾ ਕੌਣ ਹੁੰਦਾ ਵਾ ਜੇ ਕੋਈ ਰਿਸ਼ਤੇਦਾਰ ਹੋਵੇ ਤੇ।
ਹਾਂਜੀ।
ਹਮ।
ਚਲੋ ਠੀਕ ਆ ਮੰਮੀ, ਫਿਰ ਮੈਂ ਰੱਖਦੀ ਆ, ਮੈਂ ਬਾਅਦ ਚ ਕਰੂੰਗੀ ਫਿਰ ਫ੍ਰੀ ਹੋ ਕੇ।
ਠੀਕ ਆ ਠੀਕ ਆ ਪੁੱਤ, ਚੱਲ ਕੋਈ ਨਹੀਂ, ਹੁਣ ਟੈਨਸ਼ਨ ਨਾ ਲਈ।
ਹਾਂ, ਹਾਂਜੀ, ਠੀਕ ਆ, ਚੰਗਾ ਫਿਰ। ਓਕੇ।
ਚਲੋ ਠੀਕ ਆ।
ਮੰਮੀ, ਕੀ ਕਹਿਣ ਡੇ ਦੀਦੀ ਵੀ ਬੱਚਾ ਗੋਦ ਲੈਣਾ ਮੈਂ?
ਆਹੋ ਪੁੱਤ, ਉਹਦਾ ਇਰਾਦਾ ਹੀ ਹੈ ਵੀ ਇਕੱਲੀ ਰਹਿੰਦੀ ਹੈ, ਤੈਨੂੰ ਪਤਾ ਅੱਗੇ ਦੋਵੇਂ ਜੀ ਤੇ ਰੋਣ ਝੋਣ ਕਰਦੇ ਸੀ ਤੇ ਹੁਣ ਉਹ ਇਕੱਲੀ ਹੋ ਗਈ ਆ ਤੇ ਕਰੇ ਤੇ ਕਰੇ ਵੀ ਕੀ ਏਡੇ ਵੱਡੇ ਘਰ ਦੇ ਵਿੱਚ।
ਇਹ ਤੇ ਗੱਲ ਤੁਹਾਡੀ ਠੀਕ ਆ ਮੰਮੀ, ਪਰ ਉਦਾਂ ਇੱਕ ਗੱਲ ਹੈਗੀ ਆ, ਚਲੋ ਵਧੀਆ ਵਾ ਕਿਸੇ ਦਾ ਬੱਚਾ ਲੈ ਲੂਗੀ ਨਾ ਗੋਦ, ਬੱਚੇ ਨੂੰ ਤਿਆਰ ਕਰ, ਸਕੂਲੇ ਘਲਾ, ਸੌ ਕੰਮ ਵੱਧ ਜਾਂਦਾ ਵਾ ਤੇ ਨਾਲੇ ਇਹਦਾ ਜੀ ਲੱਗਾ ਰਹੂਗਾ ਤੇ ਨਾਲੇ ਬੱਚੇ ਦਾ ਜੀ ਲੱਗਾ ਰਹੂਗਾ।
ਉਹੀ ਨਾ, ਟਾਈਮ ਪਾਸ ਹੋ ਜਾਂਦਾ, ਏਦਾਂ ਇਕੱਲਾ ਬੰਦਾ ਵੀ ਕੀ ਹੁੰਦਾ, ਕੰਧਾਂ ਨਾਲ ਗੱਲਾਂ ਕਰਨੀਆਂ ਉਹਨੇ।
ਅੱਛਾ, ਹੁਣ ਇਹਨਾਂ ਦੀ ਆਹ ਖਿਚੜੀ ਪੱਕਣ ਡਈ ਆ ਕਿ ਕੁੜੀ ਬੱਚਾ ਲੱਗੀ ਗੋਦ ਲੈਣ।
ਚੱਲ ਮੰਮੀ, ਇਹ ਵੀ ਵਧੀਆ ਵਾ। ਟੈਨਸ਼ਨ ਤੇ ਸਾਨੂੰ ਵੀ ਬੜੀ ਆ ਵੀ ਕੱਲੀ ਜਾਣੀ ਕਿੱਦਾਂ ਟਾਈਮ ਪਾਸ ਕਰਦੀ ਹੋਊਗੀ। ਸਾਡੀ ਸਾਰੀ ਦਿਹਾੜੀ ਇੱਥੋਂ ਤੂੰ ਤੂੰ ਮੈਂ ਮੈਂ ਨਹੀਂ ਮੁੱਕਦੀ, ਤੇ ਫਿਰ ਵੀ ਕਈ ਵਾਰੀ ਦੁਪਹਿਰੇ 2 ਘੰਟੇ ਵਿਹਲਿਆਂ ਨੂੰ ਬਹਿਣਾ ਪੈ ਜੇ ਨਾ ਤੇ ਐਡਾ ਦਿਨ ਹੋ ਜਾਂਦਾ।
ਇਹ ਵੀ ਨਿਆਣਿਆਂ ਨਾਰੇ ਲੱਗੇ ਰਹਿੰਦਾ, ਇੱਧਰੋਂ ਆਉਂਦੇ ਕੋਈ ਚਾਹ ਮੰਗਦਾ, ਕੋਈ ਰੋਟੀ ਮੰਗਦਾ, ਸਾਰਾ ਦਿਨ ਏਦਾਂ ਲੰਘ ਜਾਂਦਾ।
ਆਹੋ, ਇਹ ਤੇ ਹੈ ਹੀ ਆ। ਚਲੋ ਠੀਕ ਆ, ਤੁਸੀਂ ਬੈਠੋ ਤੇ ਮੈਂ ਵੇਖਾਂ ਕੋਈ ਕੰਮ ਧੰਦਾ।
ਹਾਏ ਹਾਏ ਰੱਬਾ, ਮੇਰੀ ਧੀ ਦੀ ਵੀ ਪਤਾ ਨਹੀਂ ਕਿੱਦਾਂ ਦੀ ਕਿਸਮਤ ਲੈਤੀ ਆ। ਜੇ ਤੂੰ ਉਹ ਗੱਲ ਉਹਦਾ ਬੰਦਾ ਨਹੀਂ ਰਹਿਣ ਦਿੱਤਾ ਤੇ ਕੋਈ ਧੀ ਪੁੱਤ ਹੀ ਦੇ ਦਿੰਦੋ, ਆਪਣਾ ਘਰ ਕਿਤੇ ਰੋਣ ਝੋਣ ਕਰਦੀ ਰਹਿੰਦੀ। ਇੱਥੇ ਆ ਤੇ ਇੱਥੇ ਮੈਂ ਨਹੁੰਆਂ ਹੱਥੋਂ ਤੰਗ ਵਾਂ ਤੇ ਉਧਰੋਂ ਮੈਨੂੰ ਧੀ ਦੀ ਟੈਨਸ਼ਨ ਖਾਈ ਜਾਂਦੀ ਆ। ਕਰਾਂ ਤੇ ਮੈਂ ਕੀ ਕਰਾਂ?
ਅੱਛਾ, ਇਹ ਹੁਣ ਬੱਚਾ ਲੱਗੀ ਆ ਗੋਦ ਲੈਣ, ਪਰ ਇਹ ਲਊ ਕਿ ਕਿਹਦਾ ਗੋਦ ਬੱਚਾ? ਕੀ ਸਲਾਹਾਂ ਇਹਨਾਂ ਦੀਆਂ ਹੋਣ ਡਈਆਂ, ਹੋਰ ਤੇ ਕੁਛ ਮੈਨੂੰ ਪਤਾ ਨਹੀਂ ਲੱਗਾ ਹੈਗਾ। ਏਦਾਂ ਨਾ ਹੋਵੇ ਕਿ ਮੇਰਾ ਮੁੰਡਾ ਨਾ ਲੈ ਲਵੇ ਗੋਦ। ਇੱਥੇ ਮੇਰੇ ਮੁੰਡੇ ਨੂੰ ਬਸ ਕਿੱਲਾ ਇੱਕ ਪੈਲੀ ਆਉਣ ਡਈ ਆ ਤੇ ਉੱਥੇ 10-12 ਕਿੱਲੇ ਪੈਲੀ ਦੇ ਆ, ਤੇ ਨਨਾਣ ਮੇਰੀ ਉਹ ਪੇਸ਼ਾ ਨੌਕਰੀ ਵਾਲੀ ਵੀ ਆ ਤੇ ਖੁੱਲਾ ਖਾਣ ਪੀਣ ਨੂੰ ਆ। ਹਾਏ, ਇਹਨੂੰ ਮੇਰੇ ਮੁੰਡੇ ਨੂੰ ਲੈ ਲਵੇ ਤੇ ਮੇਰਾ ਮੁੰਡਾ ਰਾਜ ਕਰੂਗਾ ਉੱਥੇ, ਰਾਜਾ ਬਣ ਕੇ ਰਹੂਗਾ। ਕਿੱਦਾਂ ਮਨਾਵਾਂ ਹੁਣ ਮੈਂ ਕਿ ਮੇਰਾ ਮੁੰਡਾ ਤੂੰ ਗੋਦ ਲੈ ਲਾ, ਪਰ ਮੈਂ ਕਮਲ ਨੂੰ ਸਿੱਧਾ ਵੀ ਨਹੀਂ ਕਹਿ ਸਕਦੀ ਕਿ ਤੂੰ ਮੇਰਾ ਮੁੰਡਾ ਗੋਦ ਲੈ ਲਾ। ਕੀ ਕਰਾਂ? ਏਦਾਂ ਕਰਦੀ ਆ, ਫੋਨ ਕਰਦੀ ਆ ਤੇ ਛੁੱਟੀਆਂ ਦਾ ਬਹਾਨਾ ਲਾਉਂਦੀ ਆ ਕਿ ਛੁੱਟੀਆਂ ਪਈਆਂ ਵਾ ਤੇ ਆਣ ਕੇ ਤੇ ਮਿਲ ਜਾ ਸਾਨੂੰ। ਇਹ ਸਹੀ ਆ। ਤੇ ਫੋਨ ਪਿਆ ਸੀ, ਜੇ ਮੰਨ ਜੇ ਤੇ ਚੰਗੀ ਗੱਲ ਵਾ, ਮੁੰਡਾ ਮੇਰਾ ਰਾਜ ਕਰੂਗਾ ਉੱਥੇ। ਨੰਬਰ ਕਿੱਥੇ ਚਲ ਗਿਆ ਵਾ? ਚੁੱਕ ਲਵੇ ਭੈਣ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਦੀਦੀ?
ਠੀਕ ਠਾਕ, ਤੁਸੀਂ ਸੁਣਾਓ?
ਹੋਰ ਕੀ ਬਣ ਡਿਆ?
ਕੁਛ ਨੀ, ਆਹ ਕੰਮ ਕਾਰ ਹੀ ਕਰਨ ਡਈ ਸੀ।
ਤੇ ਛੁੱਟੀਆਂ ਪਈਆਂ ਵਾ ਤੇ ਤੁਸੀਂ ਆਏ ਨਹੀਂ ਆ?
ਆਉਣਾ ਕੀ ਭਾਬੀ, ਤੈਨੂੰ ਤਾਂ ਪਤਾ ਹੀ ਆ, ਘਰ ਏਡਾ ਵੱਡਾ ਖਾਲੀ ਛੱਡਿਆ ਨੀ ਜਾਂਦਾ ਵੀ। ਧਿਆਨ ਰਹਿੰਦਾ ਫੇਰ ਜੇ ਕਿਤੇ ਚੱਲ ਵੀ ਜਾਈਏ ਤੇ।
ਤੇ ਫੇਰ ਕੀ ਆ ਜੇ ਘਰ ਵੱਡਾ ਵਾ ਤੇ ਹੁਣ ਛੁੱਟੀਆਂ ਨਹੀਂ ਆਉਣਾ ਹੈਗਾ? ਪੇਕੇ ਸਾਰੇ ਕੁੜੀਆਂ ਆਉਂਦੀਆਂ ਛੁੱਟੀ ਤੇ ਤੂੰ ਨਹੀਂ ਆਉਣਾ?
ਏਦਾਂ ਕਰੋ ਹਾਂ ਭਾਬੀ, ਤੁਸੀਂ ਆ ਜਾਓ ਹਾਂ, ਨਾਲੇ ਨਿਆਣੇ ਘੁੰਮ ਫਿਰ ਜਾਣਗੇ ਭੂਆ ਕੋਲੋਂ ਚਾਰ ਦਿਨ ਤੇ ਮੇਰਾ ਵੀ ਦਿਲ ਲੱਗਾ ਰਹੂਗਾ।
ਉਹ ਤੇ ਗੱਲ ਠੀਕ ਵਾ ਤੇ ਪਰ ਇੱਥੋਂ ਘਰੋਂ ਚ ਨਹੀਂ ਨਾ ਨਿਕਲਿਆ ਜਾਂਦਾ, ਤੈਨੂੰ ਪਤਾ ਜੱਟਾਂ ਜ਼ਿਮੀਂਦਾਰਾਂ ਦਾ ਕਿੰਨਾ ਕੰਮ ਹੁੰਦਾ ਵਾ, ਝੋਨੇ ਝਾਨੇ ਲੱਗਣ ਡਏ ਆ। ਤੇ ਨਾਲੇ ਇੱਕ ਗੱਲ ਹੋਰ ਸੁਣ, ਵੀਰ ਤੇਰਾ ਵੀ ਆਇਆ ਵਾ ਕੱਲ ਦਾ, ਤੇ ਨਾਲੇ ਤੂੰ ਆ ਜਾ ਤੇ ਨਾਲੇ ਮਿਲ ਜਾ ਆਣ ਕੇ।
ਅੱਛਾ, ਵੀਰ ਆਇਆ ਵਾ?
ਹਾਂ, ਆਏ ਆ ਉਹ ਵੀ।
ਚੱਲ ਕੋਈ ਨੀ, ਫਿਰ ਮੈਂ ਕੱਢਦੀ ਆ ਇੱਕ ਦੋ ਦਿਨ ਤੱਕ ਟਾਈਮ।
ਠੀਕ, ਇੱਕ ਦੋ ਦਿਨ ਦੇ ਨੀ, ਆ ਜਾਵੀਂ ਇੱਕ ਅੱਧੇ ਦਿਨ ਵਿੱਚ ਹੀ।
ਹਾਂ, ਚੱਲ ਵੇਖਦੀ ਆ ਫਿਰ ਮੈਂ ਅੱਜ ਜੇ ਸ਼ਾਮਾਂ ਨੂੰ ਤੇ ਜਾਂ ਫਿਰ ਸਵੇਰੇ ਸੱਤੇ ਆਉਂਗੀ।
ਨਹੀਂ ਨਹੀਂ, ਸਾਰੀਆਂ ਕੁੜੀਆਂ ਆਈਆਂ ਵਾ ਤੇ ਸਾਨੂੰ ਵੀ ਹੋਣ ਡਿਆ ਕਿ ਸਾਡੀ ਨਨਾਣ ਵੀ ਆਵੇ ਤੇ ਰਹਿ ਕੇ ਜਾਵੇ 2 ਦਿਨ, ਸਾਡੇ ਲਾਗੇ ਰੌਣਕ ਲੱਗੂਗੀ।
ਭਾਬੀ, ਫਿਰ ਵੀ ਤੈਨੂੰ ਪਤਾ ਨਾ ਏਦਾਂ ਘਰ ਖਾਲੀ ਥੋੜਾ ਛੱਡਿਆ ਜਾਂਦਾ, ਮੈਂ ਕਿਸੇ ਨੂੰ ਜ਼ਿੰਮੇਵਾਰੀ ਦੇ ਕੇ ਆਉਂਗੀ। ਏਦਾਂ ਕਰਦੀ ਆ ਵੀ ਮੈਂ ਚਾਚੀ ਨੂੰ ਲਾਗੇ ਕਹਿ ਦੂੰਗੀ ਨਾ, ਥੋੜਾ ਧਿਆਨ ਰੱਖੂਗੀ।
ਆਹੋ, ਚੱਲ ਕਹਿ ਦਿਓ।
ਹਾਂ, ਤੇ ਫਿਰ ਮੈਂ ਏਦਾਂ ਕਰੂੰਗੀ, ਜਾਂ ਅੱਜ ਤੇ ਜੇ ਨਾ ਆਇਆ ਗਿਆ ਤਾਂ ਹੁਣ ਤੇ ਸਵੇਰੇ ਸੱਤੇ ਆ ਜਾਵਾਂਗੀ।
ਠੀਕ ਆ।
ਹਾਂ।
ਪਰ ਆ ਜ਼ਰੂਰ ਜਾਇਓ।
ਹਾਂ ਹਾਂ, ਜ਼ਰੂਰ ਆ ਜਾਵਾਂਗੀ। ਚਲੋ ਠੀਕ ਆ ਫਿਰ ਹੈਂ।
ਠੀਕ ਆ, ਠੀਕ ਆ।
ਹਾਂ, ਚੰਗਾ, ਓਕੇ।
ਲੈ, ਮੰਨ ਤੇ ਗਈ ਆ ਕਿ ਮੈਂ ਆ ਜਾਊਂਗੀ ਦਿਹਾੜੀ ਡੰਗ। ਇੱਥੇ ਆਊਗੀ ਨਾ ਤੇ ਇਹਨੂੰ ਮੈਂ ਪਿਆਰ ਦੇ ਨਾਲ ਮਨਾਉਂਗੀ, ਤੇ ਜੇ ਮੰਨ ਜੇ ਤੇ ਫਿਰ ਤੇ ਵਧੀਆ ਹੀ ਹੋ ਜੇ। ਕੀ ਆਂਦੇ ਹੁੰਦੇ ਸਿਆਣੇ, ਸੋਨੇ ਤੇ ਸੁਹਾਗਾ ਹੀ ਹੋ ਜੇ।
ਲੈ, ਮੰਮੀ ਤੇ ਕੰਮ ਕਰਨ ਡਈ ਆ। ਦੋ ਦੋ ਨੌਵਾਂ ਤੇ ਮੰਮੀ ਤਾਂ ਵੀ ਤੂੰ ਕੰਮ ਕਰੀ ਜਾਂਦੀ ਆ।
ਨਹੀਂ, ਉਹ ਡਈਆਂ ਸੀ ਆਸੇ ਪਾਸੇ ਕਰਨ ਤੇ ਪੱਤੇ ਬੜੇ ਮੀਂਹ ਦੇ ਨਾਲ ਆਏ ਸੀ, ਹਨੇਰੀ ਦੇ ਨਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹਾਂਜੀ।
ਚੱਲ ਆ ਜਾ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਆਪਣਾ ਵਧੀਆ। ਤੁਸੀਂ ਫੋਨ ਹੀ ਨਹੀਂ ਕੀਤਾ ਆਉਣ ਲੱਗਿਆ।
ਮੈਂ ਕਿਹਾ ਚੱਲ ਮੇਰਾ ਵੀ ਦਿਲ ਲੱਗ ਜਾਊਗਾ, ਮੈਂ ਵੀ ਘੁੰਮ ਫਿਰ ਆਵਾਂਗੀ।
ਚੱਲ ਵਧੀਆ ਕੀਤਾ ਕਿ।
ਹਾਂ, ਇੱਥੇ ਬਹਿ ਜਾਣੇ ਮੰਮੀ।
ਨਹੀਂ ਨਹੀਂ, ਅੰਦਰ ਹੀ ਆ ਜਾਓ।
ਨਹੀਂ, ਉੱਥੇ ਪੁੱਤ ਅੰਦਰ ਆ।
ਚਲ,
ਮੁਲਾਜ਼ਮ ਬੰਦਿਆਂ ਕੋ ਕਿੱਥੋਂ ਟਾਈਮ ਆ, ਮਸਾਂ ਹੀ ਟਾਈਮ ਕੱਢਿਆ ਕਿਤੇ ਤੁਸੀਂ।
ਤੁਹਾਨੂੰ ਤਾਂ ਪਤਾ ਹੀ ਆ ਫਿਰ, ਹੁਣ ਘਰ ਵੀ ਨਹੀਂ ਛੱਡਿਆ ਜਾਂਦਾ ਵੀ।
ਚਲੋ ਤੁਸੀਂ ਬੈਠੋ ਦੀਦੀ ਤੇ ਮੈਂ ਪਾਣੀ ਲਿਆਉਣੀ ਘੁੱਟ ਤੁਹਾਡੇ ਲਈ।
ਠੀਕ ਹੈ। ਹੋਰ ਮੰਮੀ, ਤੁਸੀਂ ਸੁਣਾਓ, ਸਿਹਤ ਠੀਕ ਠਾਕ?
ਠੀਕ ਠਾਕ ਆ, ਤੂੰ ਸੁਣਾ ਆਪਣਾ।
ਬਸ ਆਪਣਾ ਵੀ ਜਿਹੜਾ ਟਾਈਮ ਲੰਘ ਜੇ ਵੀ।
ਹੋਰ ਕਿੱਦਾਂ ਲੱਗ ਗਿਆ ਝੋਨਾ ਝਾਨਾ?
ਹਾਂ, ਥੋੜਾ ਬਹੁਤਾ ਲੱਗ ਗਿਆ ਸੀ, ਥੋੜਾ ਬਹੁਤਾ ਰਹਿੰਦਾ ਸੀ ਤੇ ਉਹ ਲਾਵੇ ਨਹੀਂ ਲੱਭਣ ਡੇ ਹੁਣ। ਤੇ ਚਾਚੇ ਨੂੰ ਮੈਂ ਕਿਹਾ ਸੀ, ਮੈਂ ਕਿਹਾ ਦੱਸ ਦਿਓ ਜੇ ਲੱਭਣਗੇ ਤੇ ਫਿਰ ਉਦੋਂ ਕੁ ਲਵਾ ਲਾਂਗੇ।
ਹਾਂ। ਆ ਚੱਲ ਕੋਈ ਨੀ, ਲੱਗ ਜਾਣਾ ਹੁਣ, ਮੀਂਹ ਮਾਂ ਪੈਣ ਡੈ ਪਏ ਹੈਗੇ।
ਹਾਂਜੀ।
ਹੁਣ ਨੀ ਕੋਈ ਪਰੇਸ਼ਾਨੀ।
ਆਹੋ, ਇਹ ਤਾਂ ਗੱਲ ਹੈਗੀ ਆ।
ਆ ਲਓ ਦੀਦੀ ਪਾਣੀ। ਮੰਮੀ, ਤੁਸੀਂ ਪੀਣਾ ਵਾ?
ਨਹੀਂ, ਮੈਂ ਨੀ ਪਾਣੀ ਪੀਣਾ ਹੁਣ, ਤੂੰ ਏਦਾਂ ਕਰ, ਚਾਹ ਰੱਖ ਕੁੜੀ ਵਾਸਤੇ।
ਰੱਖਦੀ ਮੰਮੀ ਚਾਹ, 2 ਮਿੰਟ ਪਾਣੀ ਤੇ ਪੀ ਲੈਂਦੋ ਉਹਨਾਂ ਨੂੰ।
ਮੰਮੀ, ਚਾਹ ਨਹੀਂ ਅਜੇ ਪੀਣੀ, ਥੋੜਾ ਠਹਿਰ ਕੇ ਪੀ ਲਾਂਗੀ। ਗਰਮੀ ਬੜੀ ਆ ਤੇ ਦਿਲ ਨਹੀਂ ਕਰਦਾ ਵੀ।
ਚੱਲ ਵੇਖ ਲੈ, ਠਹਿਰ ਕੇ ਪੀਣੀ ਤੇ ਠਹਿਰ ਕੇ ਪੀ ਲਈ।
ਕੋਈ ਨਹੀਂ, ਇੱਥੇ ਹੀ ਆ ਮੈਂ ਅੱਜ, ਠਹਿਰ ਕੇ ਪੀ ਲਾਂਗੀ।
ਰਹੇਂਗੀ 4 ਦਿਨ?
ਨਹੀਂ, 4 ਦਿਨ ਤੇ ਨਹੀਂ, ਇੱਕ ਦੋ ਦਿਨ ਦੀ ਬਸ ਰਹਿਣਾ ਵਾ। ਤੁਹਾਨੂੰ ਤਾਂ ਪਤਾ ਹੀ ਆ ਘਰ ਦਾ ਫਿਰ ਨਹੀਂ ਸਰਦਾ ਵੀ।
ਨਹੀਂ ਹੈ ਤੇ ਸਹੀ ਆ, ਉੱਥੇ ਵੀ ਕੀ ਕਰਨਾ ਹੁੰਦਾ ਕੱਲੀ ਨੇ? 4 ਦਿਨ ਹੱਸ ਖੇਡ ਜਾਵੇਂਗੀ ਤੇ ਰਵੇਂਗੀ।
ਮੰਮੀ, ਉਹ ਗੱਲ ਨਹੀਂ ਆ, ਅੱਜ ਕੱਲ੍ਹ ਚੋਰ ਚਿੱਕੇ ਕਿੰਨੇ ਆ ਤੇ ਭਰਿਆ ਘਰ ਵਾ, ਨਹੀਂ ਛੱਡਿਆ ਜਾਂਦਾ। ਮਰ ਕੇ ਚੀਜ਼ਾਂ ਬਣਾਈਆਂ ਮੈਂ ਤੇ ਫਿਰ ਤੁਹਾਨੂੰ ਪਤਾ ਧਿਆਨ ਤੇ ਫਿਰ ਘਰ 'ਚ ਹੀ ਰਹਿਣਾ ਵਾ।
ਨਹੀਂ ਚੱਲ ਕਿਤੇ ਨਹੀਂ, ਕੁਛ ਨੀ ਹੁੰਦਾ, ਲਾਗੇ ਆਂਢੀ ਗੁਆਂਢੀ ਹੈਗੇ ਹੀ ਆ।
ਅੱਛਾ ਮੰਮੀ, ਮੈਨੂੰ ਤੇ ਬੜੀ ਛੇਤੀ ਕਹਿਤਾ ਵੀ ਆਂਢੀ ਗੁਆਂਢੀ ਲਾਗੇ ਹੈਗੇ ਆ, ਤੁਹਾਡੀਆਂ ਤੇ ਦੋ ਦੋ ਨੌਵਾਂ ਵਾ, ਤੁਸੀਂ ਕਿੰਨਾ ਕੁ ਮੇਰੇ ਕੋਲ ਆਉਂਦੇ ਆ, ਸਾਲ ਹੋ ਜਾਂਦਾ ਵਾ ਤੇ ਫੇਰ ਕਿਤੇ ਬੋੜਦੇ ਆ ਮੇਰੇ ਕੋਲ।
ਨਹੀਂ, ਮੇਰੇ ਤੋਂ ਤੂੰ ਹੁਣ ਕੀ ਕਰਾਉਣਾ ਬੁੱਢੀ ਢੇਰੀ ਕੋ, ਝੱਟ ਮੈਂ ਬਿਮਾਰ ਹੋ ਜਾਂਦੀ ਆ, ਮੁੜ ਕੇ ਤੂੰ ਵੀ ਉੱਥੇ ਇਕੱਲੀ ਕਰ ਹੀ ਰਹਿਨੀ ਆ, ਕਿੰਨੇ ਮੈਨੂੰ ਲਈ ਫਿਰਨਾ ਵਾ? ਇੱਥੇ ਤਾਂ ਚੱਲ ਜੇ ਮੈਂ ਢਿੱਲੀ ਮੱਠੀ ਹੋ ਜਾਂਦੀ ਤੇ ਚੱਲ Gurnam ਨੂੰ ਉਸੇ ਵੇਲੇ ਲੈ ਜਾਂਦਾ ਵਾ।
ਇਹ ਗੱਲ ਨਹੀਂ ਹੁੰਦੀ ਵੀ ਇਕੱਲੇ ਪੁੱਤ ਹੀ ਸਾਂਭਣ, ਧੀਆਂ ਸਗੋਂ ਜ਼ਿਆਦਾ ਸਾਂਭਦੀਆਂ ਵਾ। ਇਹ ਨਾ ਸੋਚੋ ਵੀ ਤੁਹਾਨੂੰ ਪੁੱਤ ਲੈ ਜਾਣਗੇ, ਮੈਂ ਵੀ ਲੈ ਕੇ ਜਾ ਹੀ ਸਕਦੀ ਆ। ਰੱਬ ਨਾ ਕਰੇ ਵੀ ਇਹੋ ਜਿਹਾ ਕੁਝ ਆਵੇ ਵੀ ਨੌਬਤ।
ਨਹੀਂ, ਹੈ ਤੇ ਸਹੀ ਆ, ਮੈਨੂੰ ਹੁਣ ਆਸਾ ਪਾਸਾ ਵੇਖਣਾ ਪੈਂਦਾ। ਇਹ ਤੇ ਮੇਰੇ ਹੁੰਦਿਆਂ ਸਿੰਗ ਫਸਾ ਛੱਡਦੀਆਂ ਵਾ, ਤੇ ਜੇ ਮੈਂ ਤੇਰੇ ਕੋਲ ਚਲ ਜਾ ਤੇ ਮਗਰੋਂ ਕੀ ਬਣੂ ਮੇਰੇ ਘਰ ਦਾ?
ਇਹਨਾਂ ਦਾ ਇਹੋ ਹਾਲ ਰਹਿਣਾ ਵਾ। ਏਦਾਂ ਕਰਿਆ ਕਰੋ ਵੀ ਚੁੱਪ ਕਰਕੇ ਤੇ ਬੈਗ ਚੁੱਕਿਆ ਤੇ ਮੇਰੇ ਕੋਲ ਆ ਜਾਇਆ ਕਰੋ, 4-5 ਦਿਨ ਰਹਿ ਆਇਆ ਕਰੋ ਤੇ ਮੇਰਾ ਵੀ ਦਿਲ ਲੱਗਾ ਰਿਹਾ ਕਰੂਗਾ। ਮੈਨੂੰ ਵੀ ਆਸ ਹੁੰਦੀ ਆ ਕਿ ਮੇਰੀ ਮਾਂ ਆਵੇ ਵੀ।
ਅੱਛਾ ਦੀਦੀ, ਤੁਹਾਡੇ ਇਰਾਦੇ ਆ ਵੀ ਮੰਮੀ ਨੂੰ ਅਸੀਂ ਲੈ ਜਾਈਏ ਤੇ ਮਗਰੋਂ ਤੋੜੀ ਅਸੀਂ ਦੋਵੇਂ ਜਾਣੀਆਂ ਜੁੰਡੀਆਂ ਜੁੰਡੀ, ਨਾ ਕੋਈ ਸਾਨੂੰ ਛਡਾਵੇ ਤੇ ਨਾ ਕੋਈ ਉਹ ਗੱਲ ਹੋਰ। ਏਦਾਂ ਨਹੀਂ। ਨਾਲੇ ਇੱਕ ਗੱਲ ਹੈਗੀ ਆ, ਜੇ ਤੁਸੀਂ ਮੰਮੀ ਨੂੰ ਲੈ ਗਏ ਨਾ ਤੇ ਜੀ ਸਾਡਾ ਵੀ ਨਹੀਂ ਲੱਗਦਾ ਮੰਮੀ ਤੋਂ ਬਿਨਾ। ਮੰਮੀ ਵਾਵਾ ਸਾਰਾ ਦਿਨ ਨਾ ਕਦੀ ਕਿਸੇ ਬੰਨੇ ਝਿੜਕਾਂ ਮਾਰਦੇ ਰਹਿੰਦੇ, ਕਦੀ ਕਿਸੇ ਬੰਨੇ ਝਿੜਕਾਂ ਮਾਰਦੇ ਰਹਿੰਦੇ ਆ, ਤੇ ਸਾਡਾ ਵੀ ਟਾਈਮ ਪਾਸ ਹੋ ਜਾਂਦਾ ਵਾ।
ਤੁਸੀਂ ਤਾਂ ਆਂਦੇ ਹੋਣੇ ਵੀ ਗੁੱਤੋ ਗੁੱਤੀ ਹੋਈਆਂ ਰਹੀਆਂ ਤੇ ਮੰਮੀ ਤੁਹਾਨੂੰ ਛਡਾਉਂਦੀਆਂ ਰਵੇ ਵਿੱਚ।
ਇਹ ਵੀ ਗੱਲ ਠੀਕ ਆ ਤੁਹਾਡੀ, ਹਨਾ?
ਉਹੀ ਗੱਲ ਕਿ
ਇਹਨਾਂ ਦੀ ਕੁੱਕੜਾਂ ਵਾਲੀ ਲੜਾਈ ਉਹਦੀ, ਘੜੀ ਚ ਉਹਦੀ ਪਲ ਤੇ ਘੜੀ ਚ ਤੋਲਾ ਹੋ ਜਾਂਦੀਆਂ ਈ।
ਚੱਲ ਕੋਈ ਨੀ, ਰੌਣਕ ਮੇਲਾ ਲੱਗਾ ਰਹਿੰਦਾ ਸਗੋਂ ਕਿ ਨਾਲੇ ਤੁਹਾਡਾ ਵੀ ਦਿਲ ਲੱਗਾ ਰਹਿੰਦਾ, ਨਾਲੇ ਇਹਨਾਂ ਦਾ ਵੀ ਲੱਗਾ ਰਹਿੰਦਾ ਵਾ। ਪੇਕਿਆਂ ਵੱਲੋਂ ਤਾਂ ਨੀ ਨਾ ਮੂੰਹ ਕਰਦੀਆਂ ਵੀ?
ਨਹੀਂ, ਪੇਕਿਆਂ ਵੱਲੋਂ ਨੀ ਕਰਦੇ, ਇੱਥੇ ਬੜੀ ਰੌਣਕ ਲਾ ਛੱਡਦੀਆਂ।
ਚਲੋ ਵਧੀਆ ਵਾ ਕਿ ਫਿਰ।
ਚਲੋ ਦੀਦੀ, ਤੁਸੀਂ ਇਹ ਦੱਸੋ ਵੀ ਝੋਨਾ ਝਾਨਾ ਲੱਗ ਗਿਆ ਵਾ ਕਿ ਜਾਂ ਪਹਿਲੀ ਠੇਕੇ ਤੇ ਦਿੱਤੀ ਆ?
ਨਹੀਂ ਨਹੀਂ, ਠੇਕੇ ਤੇ ਕਿਉਂ ਦੇਣੀ ਆ? ਤੁਹਾਨੂੰ ਤਾਂ ਪਤਾ ਜੇ ਠੇਕੇ ਦੇ ਦਿੱਤੀ ਤੇ ਜਿਹੜੀ ਮੈਂ ਮਾੜੀ ਮੋਟੀ ਕੰਮ ਕਾਰ ਕਰਦੀ ਉਹ ਵੀ ਵਿਹਲੀ ਹੋ ਕੇ ਬਹਿ ਜਾਣਾ ਸੀ। ਨਹੀਂ, ਮੈਂ ਬੀਜ ਲਿਆ, ਥੋੜਾ ਜਿਹਾ ਲਾਤਾ ਵਾ ਤੇ ਥੋੜਾ ਜਿਹਾ ਰਹਿ ਗਿਆ ਵਾ। ਉਹ ਚਾਚੇ ਨੂੰ ਹੁਣ ਕਿਹਾ ਸੀ, ਲਾਵੇ ਲੂਵੇ ਨਹੀਂ ਲੱਭਣ ਦੇ ਤੇ ਕਹਿਣ ਦੇ ਚੱਲ ਲੱਭਦੇ, ਤੇ ਫਿਰ ਮੈਂ ਕਿਹਾ ਚੱਲ ਓਨੇ ਦਿਨ ਮੈਂ ਘੁੰਮ ਫਿਰ ਆਉਣੀ ਆ।
ਚਲੋ ਠੀਕ ਆ, ਇੱਕ ਇਹ ਹੀ ਓ ਵੀ ਤੁਸੀਂ ਭਾਵੇਂ ਇਕੱਲੇ ਜਾਣਾ ਹੀ ਹੋ ਨਾ, ਪਰ ਤੁਹਾਨੂੰ ਚਾਚੇ ਤਾਇਆਂ ਦਾ ਬੜਾ ਆਸਰਾ ਈ ਓ, ਬਹੁਤ ਤੁਹਾਡੇ ਨਾਲ ਕਰਦੇ ਹਨਾ।
ਨਹੀਂ ਨਹੀਂ, ਬੜਾ ਆਸਰਾ ਵਾ, ਰੱਬ ਵਰਗੇ ਆ ਮੇਰੇ ਲਈ ਸਾਰੇ।
ਹਨਾ। ਹਾਂ, ਨਹੀਂ ਨਹੀਂ, ਬਹੁਤ ਤੁਹਾਡੇ ਨਾਲ, ਤਾਈਓ ਤੇ ਸਾਨੂੰ ਨਹੀਂ ਇੱਥੇ ਫਿਕਰ ਹੁੰਦਾ, ਨਹੀਂ ਤੇ ਕੱਲਾ ਤੇ ਮੰਮੀ ਕਈ ਵਾਰੀ ਕਰਨਗੇ ਨਾ ਤੇ ਫਿਰ ਅਸੀਂ ਮੰਮੀ ਨੂੰ ਕਹਿ ਦਿੰਦੇ ਹੁੰਦੇ ਆ ਵੀ ਕੋਈ ਗੱਲ ਨਹੀਂ ਮੰਮੀ, ਉਹ ਭਾਵੇਂ ਇਕੱਲੇ ਹੀ ਨਾ ਪਰ ਚਾਚੇ ਤਾਏ ਜਿਹੜੇ ਆ ਨਾ ਉਹਨਾਂ ਦਾ ਬਹੁਤ ਸਾਥ ਦਿੰਦੇ ਆ।
ਹਾਂਜੀ, ਰਾਤ ਨੂੰ ਫਿਰ ਲਾਗੇ ਚਾਚੀ ਆ ਜਾਂਦੀ ਹੈ ਮੇਰੇ ਤੇ ਚੱਲ ਵਿਚਾਰੇ ਮਾਵਾਂ ਧੀਆਂ ਵਾਂਗੂ ਅਸੀਂ ਵੀ ਗੱਲਾਂ ਬਾਤਾਂ ਕਰਕੇ ਤੇ ਟਾਈਮ ਕੱਢ ਲਈਦਾ ਵਾ।
ਹਾਂ, ਚਲੋ ਇਹ ਤੇ ਵਧੀਆ ਹੀ ਆ।
ਦੂਜੀ ਭਾਬੀ ਨਹੀਂ ਦਿਖਦੀ, ਤੁਸੀਂ ਦੋਵੇਂ ਦਿਖੀਆਂ, ਉਹ ਜਦੋਂ ਦੀ ਮੈਂ ਆਈ ਮੈਨੂੰ ਦਿਖੀ ਨਹੀਂ ਹੈ, ਕਿੱਥੇ ਗਈ ਆ?
ਨਹੀਂ, ਉਹ ਅੰਦਰ ਹੀ ਆ, ਉਹਨੇ ਨਿਕਲਣਾ ਆਪਣੇ ਟਾਈਮ ਨਾਲ, ਰੋਟੀ ਪਾਣੀ ਬਣ ਜੂਗਾ ਤੇ ਫੇਰ ਰੋਟੀ ਖਾਣੀ, ਰੋਟੀ ਖਾਣੀ ਆ ਫੇਰ ਅੰਦਰ ਵੜ ਜਾਣਾ।
ਲੈ, ਇਹ ਕੀ ਗੱਲ ਹੋਈ ਭਣਾ?
ਉਹਦਾ ਸ਼ੁਰੂ ਤੋਂ ਕੰਮ ਹੀ ਏਦਾਂ ਦਾ ਵਾ, ਪੱਕੀਆਂ ਆਂਦੇ ਹੁੰਦੇ ਬਾਬਾ ਟਾਲ ਤੇ ਪੱਕੀਆਂ ਪਕਾਈਆਂ ਕੱਲ, ਉਹਦਾ ਉਹ ਕੰਮ ਆ।
ਚੱਲ ਕੋਈ ਨਹੀਂ, ਮੈਂ ਉਹਨੂੰ ਵੇਖ ਕੇ ਆਉਣੀ ਆ, ਅੰਦਰ ਹੋਣੀ ਤੇ ਮੈਂ ਉੱਥੇ ਮਿਲ ਆਉਣੀ ਆ। ਮੇਰੇ ਲਈ ਤੇ ਦੋਵੇਂ ਇੱਕੋ ਜੁਕੀਆਂ ਹੀ ਆ ਨਾ।
ਨਹੀਂ ਨਹੀਂ, ਤੂੰ ਮਿਲ ਗਿਆ, ਤੂੰ ਸਾਰੇ ਘਰ ਦੀ ਸਾਂਝੀ ਆ।
ਆਹੋ, ਚਲੋ ਕੋਈ ਨਹੀਂ, ਮੈਂ ਵੇਖ ਕੇ ਆਉਣੀ, ਨਾਲੇ ਮਿਲ ਆਉਣੀ ਉਹਨਾਂ ਨੂੰ।
ਚਲੋ ਠੀਕ ਆ ਮੰਮੀ, ਮੈਂ ਵੀ ਨਾ ਚਾਹ ਬਣਾ ਲਾਂ ਦੀਦੀ ਵਾਸਤੇ।
ਹਾਂ, ਰੱਖ ਚਾਹ।
ਲੈ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਕਦੋਂ ਤੇ ਆਏ ਜੇ?
ਮੈਂ ਤਾਂ ਕਦੋਂ ਦੀ ਆਈ ਆ, ਤੁਹਾਡਾ ਹੀ ਨਹੀਂ ਲੱਗਦਾ ਟਾਈਮ ਲੱਗਾ ਵੀ ਬਾਹਰ ਵੇਖ ਲਾਂ ਕੋਈ ਆਇਆ ਕਿ ਨਹੀਂ।
ਨਹੀਂ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਾ, ਨਹੀਂ ਤੇ ਮੈਂ ਤੇ ਦੌੜੀ ਜਾਣਾ ਸੀ ਮਿਲਣ ਵਾਸਤੇ। ਅੰਦਰ ਮੈਂ ਫੋਨ 'ਚ ਲੱਗੀ ਹਾਂ ਨਾ, ਇੱਥੇ ਵੇਖਣ ਡਈ ਹਾਂ।
ਹੋਰ ਸੁਣਾਓ, ਠੀਕ ਠਾਕ ਸਭ?
ਹਾਂ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਾ। ਹੋਰ ਬੱਚੇ ਠੀਕ ਠਾਕ?
ਹਾਂ, ਬੱਚੇ ਵੀ ਵਧੀਆ ਵਾ।
ਕੀ ਕਰਨ ਡੇ ਆ ਅਨੂ ਹੁਣੇ?
ਉਹ ਕੋਈ ਨਹੀਂ, ਬਾਹਰ ਖੇਡਣ ਗਏ ਹੁਣੇ, ਅਜੇ ਸਕੂਲੋਂ ਕੰਮ ਕੁਮ ਕਰਕੇ ਛੁੱਟੀਆਂ ਪਈਆਂ ਸੀ। ਤੇ ਮੈਂ ਕਿਹਾ ਕਰ ਲੋ ਛੇਤੀ ਛੇਤੀ, ਤੇ ਉਹ ਕਰਕੇ ਤੇ ਦੌੜ ਗਏ ਆ ਬਾਹਰ ਖੇਡਣ ਵਾਸਤੇ।
ਹੁਣ ਛੁੱਟੀਆਂ ਪਈਆਂ, ਹੁਣ 4 ਦਿਨ ਖੇਡ ਲੈਣ ਦੋ ਉਹਨਾਂ ਨੂੰ, ਕਿ ਉਹਨਾਂ ਨੂੰ ਫੇਰ ਕਿਤਾਬਾਂ ਨਾਲ ਬੰਨੀ ਰੱਖਣਾ ਵਾ।
ਫਿਰ ਨਿਆਣੇ ਪੜਨ ਵੀ ਨਾ ਤੇ ਫਿਰ ਮਾੜੀ ਗੱਲ ਵਾ ਨਾ। ਉਹ ਵੀ ਕੰਮ ਕਰਨਾ, ਫਿਰ ਸਕੂਲ ਵਾਲਿਆਂ ਨੇ ਪੁੱਛਣਾ ਮਾਵਾਂ ਨੇ ਨਹੀਂ ਕਰਾਇਆ।
ਆਹੋ, ਇਹ ਤੇ ਗੱਲ ਹੈਗੀ। ਆਹੋ। ਲੈ ਹਾਂ, ਸਤਿ ਸਤਿ ਸ਼੍ਰੀ ਅਕਾਲ ਵੀਰ ਜੀ।
ਲੈ ਕਵਲ ਆਈ ਹੈ। ਸਤਿ ਸ਼੍ਰੀ ਅਕਾਲ ਭੈਣੇ। ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਕਦੋਂ ਤੋਂ ਆਈ ਆ?
ਮੈਂ ਹੁਣੇ ਆਈ ਸੀ, ਅਜੇ ਆਉਣ ਹੀ ਡਈ ਸੀ ਤੇ ਉੱਥੇ ਬੈਠੀ ਪਹਿਲਾਂ ਮੰਮੀ ਉਹਨਾਂ ਲਾਗੇ, ਤੇ ਭਾਬੀ ਨੂੰ ਮੈਂ ਕਿਹਾ ਭਾਬੀ ਬਾਹਰ ਹੀ ਨਹੀਂ ਆਏ, ਤੇ ਮੈਂ ਕਿਹਾ ਚੱਲ ਮੈਂ ਆਪ ਹੀ ਮਿਲ ਆਉਂਦੀ ਆ।
ਹਾਂ, ਅੱਛਾ,
ਹੋਰ ਤੁਸੀਂ ਕਿੱਧਰੋਂ ਆਉਂਦੇ ਹੋ?
ਚੱਲ ਵਧੀਆ। ਮੈਂ ਇੱਧਰ ਗਿਆ ਹਵੇਲੀ ਬੈਠਾ ਬੋ ਪਰੇ। ਮੈਨੂੰ ਤੇ ਪਤਾ ਨੀ ਲੱਗਾ ਤੂੰ ਕਿਹੜੇ ਵੇਲੇ ਆ ਗਈ ਤੇ।
ਅੱਛਾ। ਹਾਏ ਹਾਏ, ਤੁਸੀਂ ਵੀ ਆਂਦੇ ਮੈਨੂੰ ਪਤਾ ਨੀ ਲੱਗਾ, ਇਹ ਵੀ ਆਂਦੇ ਮੈਨੂੰ ਪਤਾ ਨੀ ਲੱਗਾ। ਮੈਂ ਕਿਹੜੀ ਆਸਮਾਨ ਚੋਂ ਟਪਕ ਗਈ ਆ? ਹੁਣ ਏਦਾਂ ਕਰਿਆ ਕਰੂੰਗੀ, ਉਹ ਸਬਜ਼ੀ ਵਾਲਾ ਸਪੀਕਰ ਨਹੀਂ ਮਿਲਦਾ, ਉਹ ਲਾਇਆ ਕਰੂੰਗੀ ਨਾਲ ਤੇ ਆਵਾਜ਼ਾਂ ਉੱਥੇ ਲਾ ਕੇ ਤੇ ਆਇਆ ਕਰੂੰ ਵੀ ਮੈਂ ਆ ਗਈ ਆ।
ਹਾਂ ਹਾਂ। ਉਹ ਚੱਲ ਭੈਣੇ, ਜਿੱਦਾਂ ਤੇਰੀ ਮਰਜ਼ੀ ਨਾ, ਆ ਜਾਇਆ ਕਰ, ਛੇਤੀ ਮਿਲ ਜਾਇਆ ਕਰ ਚੰਗਾ ਆ ਕੇ।
ਠੀਕ ਹੈ, ਤੇ ਤੁਸੀਂ ਨਾ ਆਇਓ ਵੀ, ਤੁਸੀਂ ਘਰ ਦੇ ਕੰਮਾਂ 'ਚ ਹੀ ਰਿਹੋ ਵੀ।
ਉਹ ਚੱਲ ਏਦਾਂ ਹੀ ਆ, ਝੋਨਾ ਲੱਗਣ ਵੇਲੇ ਹੀ ਆ, ਆਵਾਂਗੇ ਅੰਦਰ, ਕੋਈ ਨਹੀਂ।
ਆਹੋ, ਹੁਣ ਮੈਂ ਹੋ ਗਈ ਤੇ ਹੁਣ ਤੁਸੀਂ ਮਗਰ ਹੀ ਤੁਰ ਪਓ ਮੇਰੇ ਹੈ।
ਚੱਲ ਨਾਲ ਹੀ ਚੱਲ ਜਾਂਦੇ ਤੇਰੇ।
ਆਹੋ, ਕੋਈ ਨੀ, ਚਾਹ ਪੀ ਲੈਨੇ ਆ, ਗਰਮੀ ਬਥੇਰੀ ਆ।
ਚਾਹ ਪਾਣੀ ਪੀਤਾ ਵਾ? ਚੱਲ ਤੁਸੀਂ ਮਾਰੋ ਗੱਪਾਂ, ਮੈਂ ਮਾੜਾ ਕੰਮ ਵੇਖ ਲਾਂ।
ਹਾਂ, ਚਲੋ ਠੀਕ। ਹੋਰ ਸੁਣਾ ਭਾਬੀ, ਕੋਈ ਨਵੀਂ ਤਾਜੀ?
ਮੈਂ ਤੇ ਠੀਕ ਵਾਂ, ਤੇ ਪਰ ਤੂੰ ਉਹ ਕੰਮ ਕਰ ਦਿੱਤਾ ਵਾ ਨਾ ਫਿਰ।
ਹਾਏ, ਕਿਹੜਾ ਕੰਮ ਕਰਤਾ? ਮੈਂ ਤਾਂ ਜੀ ਆਉਣ ਹੀ ਡਈ ਆ।
ਕੰਮ ਇਹ ਕੀਤਾ ਵਾ, ਤੇ ਮੈਂ ਤੈਨੂੰ ਕਿਹਾ ਕਿ 4 ਦਿਨ ਰਹਿਣਾ ਵਾ, ਤੇ ਨਾ ਤੂੰ ਕੋਈ ਬੈਗ ਲਿਆਈ, ਨਾ ਤੂੰ ਕੱਪੜਾ ਲਿਆਈ ਕੋਈ ਪਾਉਣ ਵਾਸਤੇ, ਤੇ ਖਾਲੀ ਹੱਥ ਲਮਕਾਉਂਦੀ ਆਉਣ ਡਈ ਆ।
ਹਾਏ, ਟੈਨਸ਼ਨ ਨਾ ਲੈ, ਸਭ ਕੁਝ ਲਿਆਂਦਾ ਵਾ। ਮੈਂ ਕਿਹੜੇ ਉੱਥੇ ਨਿਆਣਿਆਂ ਦੇ ਕੱਪੜੇ ਪਾਉਣੇ ਵਿੱਚ, ਆਪਣੇ ਦੋ ਸੂਟ ਪਾਉਣੇ, ਮੈਂ ਸਕੂਟਰੀ ਦੇ ਵਿੱਚ ਰੱਖੇ ਆ।
ਲੈ ਆ ਤੇ ਉਦਾਂ ਹੀ ਹੋਣ ਡਿਆ ਈ ਜਿੱਦਾਂ ਮੈਂ ਸੋਚਿਆ ਸੀ। ਹੁਣ ਏਦਾਂ ਕਰੂੰਗੀ ਨਾ, ਹੁਣ ਤੇ ਰਹਿਣਾ ਇਹਨੇ 4 ਦਿਨ, ਤੇ ਇਹਦੇ ਮੈਂ ਨਾ ਅੰਦਰ ਪੈ ਕੇ ਨਾ ਐ ਮਿੱਠੀ ਪਿਆਰੀ ਹੋ ਕੇ ਤੇ ਇਹਦੇ ਨਾਲ ਫੇਰ ਹੀ ਗੱਲ ਕਰੂੰਗੀ ਕਿ ਮੰਨ ਜੇ ਮੇਰੇ ਮੁੰਡਾ ਲੈਣ ਵਾਸਤੇ, ਫਿਰ ਤੇ ਵਧੀਆ ਹੀ ਹੋ ਜੇ।